ਕੀ ਇਹ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਕਿਸ ਤਰ੍ਹਾਂ ਇਹ ਸ਼ਾਫੀਰ ਤਰੀਕੇ ਨਾਲ ਲੋਕਾਂ ਨਾਲ ਠਗੀ ਕਰਦੇ ਨੇ ਤਾਂ ਸਾਡੇ ਕੋਲ ਨਾਲ ਇੱਕ ਰੂਚੀਗਾਰ ਗਰਗ ਜਿਹੜੇ ਕਰਾਲੀ ਬਿਜਲੀ ਡਿਪਾਰਟਮੈਂਟ ਵਿੱਚ ਜੋਬ ਕਰਦੇ ਆ ਤੇ ਉਹਨਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 19 ਤਰੀਕ ਨੂੰ ਉਹ ਬੱਸ ਚੜ੍ਹ ਕੇ ਪਟਿਆਲੇ ਚਲੇ ਸੀ ਤੇ ਉਹਨਾਂ ਦੀ ਕਿਸੇ ਲੇਡੀ ਨੇ ਮਤਲਬ ਕਿ ਇਕੱਠੀਆਂ ਲੇਡੀ ਸੀ ਜਿਨ੍ਹਾਂ ਨੇ ਉਹਨਾਂ ਦੀ ਜਿਹੜੇ ਹੱਥ ਦੇ ਵਿੱਚ ਵੰਗ ਪਾਈ ਸੀ ਉਹ ਜਿਹੜੀ ਹੈਗੀ ਆ ਉਹ ਖਿੱਚ ਲਈ ਸੀ ਉਹਨਾਂ ਨੇ ਉਹਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਉਹਨੇ ਕੰਪਲੀਟ ਕੀਤੀ ਕਿ ਮੈਨੂੰ ਲੱਗਦਾ ਕੋਈ ਲੇਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਦਾਂ ਦਾ ਕੀਤਾ ਹੋਵੇ ਤੇ ਅਸੀਂ ਜਿਹੜਾ 23 ਤਰੀਕ ਨੂੰ ਪਾਚਾ ਦਰਜ ਕਰਕੇ ਉਸੇ ਟਾਈਮ ਜਿਹੜੇ ਅਸੀਂ ਅਬ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਉਹਨਾਂ ਵੱਲੋਂ ਫਿਰ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਉੱਥੇ ਬੱਸ ਸਟੈਂਡ ਦੇ ਉੱਪਰ ਕਿਉਂਕਿ ਸਾਨੂੰ ਇਹ ਸੀ ਕਿ ਜੇ ਇਹ 19 ਤਰੀਕ ਨੂੰ ਆਏ ਅਸੀਂ ਹੋ ਸਕਦਾ ਫਿਰ ਇਹ ਦੁਬਾਰੇ ਆਣ ਤੇ ਸਾਡੇ ਜਿਹੜੇ ਸਿਟੀ ਕਾਰਾੜੀ ਐਸ ਐਚਓ ਆ ਸਤਨਾਮ ਸਿੰਘ ਇੰਸਪੈਕਟਰ ਤੇ ਸਾਡੇ ਜਿਹੜੇ ਟ੍ਰੈਫਿੰਗ ਚਾਰਜ ਆ ਜਗਤ ਉਹਨਾਂ ਨੂੰ ਵੀ ਅਸੀਂ ਇਹ ਸਾਰਾ ਬਰੀਫ ਕੀਤਾ ਤੇ ਉੱਥੇ ਸਿਵਲ ਦੇ ਵਿੱਚ ਵੀ ਟੀਮਾਂ ਲਾਈ ਗਈਆਂ ਤੇ ਉਸ ਦਿਨ ਦੁਬਾਰੇ ਇਹ ਇਕੱਠ ਜਿਹੜੀਆਂ ਲੇੜੀਆਂ ਉੱਥੇ ਆਈਆਂ ਤੇ ਉੱਥੋਂ ਅਸੀਂ ਫਿਰ ਇਹਨਾਂ ਨੂੰ ਜਿਹੜਾ ਵਿਸਤਾਰ ਕੀਤਾ ਜੀ ਇਹਨਾਂ ਨੂੰ ਬਾਰਦਾਤ ਕਿਸੇ ਨੂੰ ਉਦੋਂ ਗਾਮਪਾ ਨਹੀਂ ਗਿਆ ਜਿਸੇ ਲਈ ਪੜੀਆਂ ਨਹੀਂ ਉਸ ਦਿਨੇ ਆਈਆਂ ਸੀ ਇਹ ਦੁਪਹਿਰ ਦਾ ਸਮਾਂ ਸੀ ਉਸ ਦਿਨ ਆਈਆਂ ਇਹ ਪਰ ਉਸ ਤੋਂ ਪਹਿਲਾਂ ਹੀ ਸਾਡੇ ਜਿਹੜੀਆਂ ਟੀਮਾਂ ਦਿੱਲੀ ਤੇ ਜਿਹੜੀਆਂ ਕੁਝ ਦਿਨ ਕੰਮ ਕਰ ਰਹੀਆਂ ਸੀ ਆ ਕਿ ਧਿਆਨ ਰੱਖਦੀਆਂ ਸੀ ਪੂਰਾ ਇਸ ਬਾਰੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਦਿੱਤਾ ਗਿਆ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਕਿੰਨੇ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੈ ਇਸ ਤਰ੍ਹਾਂ ਦੀ ਵਾਰਦਾਤਾਂ ਪੰਜਾਬ ਦੇ ਦੇਖੋ ਜਿਹੜੀਆਂ ਇਹ 6 ਲੇਡੀਜ਼ ਆ ਇਹਨਾਂ ਦਾ ਅਸੀਂ ਡਾਟਾ ਜਿਹੜਾ ਦਰਾਂ ਨੇ ਹੁਣ ਜਿਹੜਾ ਇਹਨਾਂ ਦੀ ਪੁਛਗਿਸ ਦੇ ਵਿੱਚ ਪਤਾ ਕੀਤਾ ਇਹਨਾਂ ਦੇ ਸਾਰੀਆਂ ਤੇ ਜਿਹੜੇ ਹੈਗੇ ਦੋ ਦੋ ਪਾਰਟੇ ਆਲਰੇਡੀ ਸੇਮ ਦਰਜ ਹੋਏ ਹੋਏ ਆਏ ਇਹ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ ਇਹ ਪਟਿਆਲੇ ਜਾਂ ਸੰਗਰੂਰ ਤੋਂ ਬਿਲੋਂਗ ਕਰਦੀਆਂ ਜਿਹੜੀਆਂ ਹੈਗੀਆਂ ਤੇ ਹੋਰ ਵੀ ਜਿਹੜੇ ਅਸੀਂ ਆਸ-ਪਾਸ ਜਿਹੜੇ ਸਾਡੇ ਡਿਸਟ੍ਰਿਕਟ ਲੱਗਦੇ ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਇਹਦੇ ਬਾਰੇ ਕਿ ਉਹਨਾਂ ਦੇ ਵੀ ਜੇ ਕੋਈ ਐਫਆਈਆਰ ਦਰਜ ਹੋਈ ਆ ਤਾਂ ਉਹਨਾਂ ਤੋਂ ਇਹਨਾਂ ਨੂੰ ਦੇਖ ਕੇ ਟ੍ਰੇਸ ਕੀਤੀ ਜਾ ਸਕਦੀ ਹੈ ਸਰ ਏਜ ਗਰੁੱਪ ਕੀ ਹੈ ਔਰ ਇਹਨਾਂ ਦੀ ਮੋਡਸ ਆਪਰੈਂਡਿੰਗ ਕੀ ਹੁੰਦੀ ਸੀ ਕਿਸ ਤਰ੍ਹਾਂ ਇਹ ਸਾਥੀ ਤਰੀਕੇ ਨਾਲ ਧੱਕੀ ਕਰਦੇ ਇਸਨਾਂ ਦੀ ਸਾਰਿਆਂ ਦੀ ਜਿਹੜੀ ਏਜ ਆ ਉਹ 50 ਪਲੱਸ ਹੈਗੀ ਆ ਇਹ ਕੀ ਕਰਦੇ ਆ ਜੀ ਜੋ ਇਹਨਾਂ ਤੋਂ ਅਸੀਂ ਪੁੱਛ ਕੇ ਕੀਤੀ ਜਿਸ ਤਰ੍ਹਾਂ ਕੋਈ ਬਸ ਆਉਂਦੀ ਆ ਇਹ ਪਹਿਲਾਂ ਟਾਰਗੇਟ ਕਰ ਲੈਂਦੇ ਆ ਲੇਡੀ ਨੂੰ ਵੀ ਕਿਸੇ ਨੇ ਚੈਨ ਪਾਈ ਆ ਕਿਸੇ ਨੇ ਸੋਨੇ ਦੀ ਬੰਗ ਪਾਈ ਆ ਉਹਨੂੰ ਟਾਰਗੇਟ ਕਰਕੇ ਫਿਰ ਇਹ ਇਕੱਠੇ ਚੜਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦਾ ਜਿਸ ਤਰ੍ਹਾਂ ਬੱਸ ਦੇ ਵਿੱਚ ਅ ਦਰਵਾਜ਼ੇ ਦੇ ਵਿੱਚ ਧੱਕਾ ਮੁਕੀ ਹੁੰਦੀ ਆ ਉਹਦੇ ਵਿੱਚ ਹੀ ਫਿਰ ਇਹ ਹੱਥ ਮਾਰ ਕੇ ਜਿਹੜੀ ਜਾਂ ਚੈਨ ਜਾਂ ਫਿਰ ਅ ਇਹਨਾਂ ਦਾ ਜੋ ਵੀ ਇਹਨਾਂ ਨੇ ਸੋਨੇ ਦਾ ਕੋਈ ਕਿਸੇ ਨੇ ਕੜਾ ਪਾਇਆ ਜਾਂ ਵੰਗ ਪਾਈਆ ਉਹ ਉਸੇ ਟਾਈਮ ਤਾਰ ਲੈਂਦੀ ਆ ਜੀ ਤੇ ਸਰ ਪੁਲਿਸ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰੇ ਕਿ ਇਸ ਤਰ੍ਹਾਂ ਪਹਿਲੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਵੇਅਰ ਹੋਣੀ ਲੋੜ ਆ ਦੇਖੋ ਜਦੋਂ ਵੀ ਤੁਸੀਂ ਬੱਸ ਸਟੈਂਡ ਤੇ ਵੀ ਜਾਂਦੇ ਆ ਸਭ ਤੋਂ ਪਹਿਲਾਂ ਆਸ-ਪਾਸ ਧਿਆਨ ਰੱਖੋ ਕਿ ਇਦਾਂ ਨਹੀਂ ਆ ਕੋਈ ਲੇਡਿਸ ਜਿਹੜੀਆਂ 50 ਪਲੱਸ ਕਿਉਂਕਿ ਇਹ ਸਾਰੀਆਂ 50 ਪਲੱਸ ਹੈਗੀਆਂ ਵਾ ਇਦਾਂ ਦੀਆਂ ਲੇੜੀ ਕਈ ਵਾਰ ਆਪਣੇ ਦਿਲ ਦੇ ਵਿੱਚ ਵੀ ਹਮਦਰਦੀ ਹੋ ਜਾਂਦੀ ਆ ਕਿ ਨਹੀਂ ਬਜ਼ੁਰਗ ਹੈਗੀ ਆ ਨਾਲ ਹੋ ਕੇ ਚੜ ਜਾਏ ਕਿਉਂਕਿ ਇਹਦੇ ਚ ਇੱਕ ਇੱਕ ਦੋ ਯੰਗ ਵੀ ਹੈਗੀਆਂ ਸੀ ਇਹਦੇ ਵਿੱਚ ਜਿਨ੍ਹਾਂ ਨੇ ਨਾਲ ਹੋ ਕੇ ਮਤਲਬ ਕਿ ਇਹ ਕੰਮ ਕੀਤਾ ਏ ਤੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਬੱਸ ਸਟੈਂਡ ਖੜੇ ਹੁੰਦੇ ਆ ਆਸ-ਪਾਸ ਧਿਆਨ ਜ਼ਰੂਰ ਰੱਖੋ ਜੇ ਤੁਸੀਂ ਕੋਈ ਵੀ 골ਡ ਦਾ ਸਮਾਨ ਪਾਇਆ ਚੈਨ ਪਾਇਆ ਜਾਂ ਫਿਰ ਤੁਸੀਂ ਕੋਈ ਵੰਗ ਪਾਈ ਆ ਹਮੇਸ਼ਾ ਧਿਆਨ ਜਰੂਰ ਰੱਖੋ ਜਦੋਂ ਵੀ ਤੁਸੀਂ ਇਹ ਮਾਈਂਡ ਵਿੱਚ ਹੋਣਾ ਚਾਹੀਦਾ ਕਿ ਢੀੜ ਦੇ ਵਿੱਚ ਧੱਕਾ ਵੱਜ ਰਿਹਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਸਰ ਇਹ ਪੰਜਾਬੀ ਇਹਨੇ ਜਾਂ ਆਪਣੇ ਇੱਕ ਕੋਈ ਪ੍ਰਵਾਸੀ ਨਹੀਂ ਇਹ ਪੰਜਾਬੀ ਆ ਨਾਬੇ ਤੇ ਉਧਰੋਂ ਬਲੋਂਗ ਕਰਦੀ ਹੈ ਸਾਰੇ ਪੰਜਾਬੀ ਬੋਲਦੀਆਂ ਜੀ ਇਹ ਸਰ ਇਹ ਗ로우 ਹੋਰ ਵੀ ਵੱਡਾ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਜਿਹੜੇ ਖੇ ਤੁਸੀਂ ਕਾਬੂ ਕੀਤੇ ਹੋਰ ਵੀ ਕੋਈ ਨੈਕਸਸ ਪੂਰਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਦੇਖੋ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਹਜੇ ਇਹਨਾਂ ਕੋਲ ਪੁੱਛਾਂਗੇ ਇਹਨਾਂ ਦੇ ਨਾਲ ਜੇ ਹੋਰ ਵੀ ਕੋਈ ਹੋਇਆ ਇਹਨਾਂ ਦਾ ਕਿ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਵੀ ਗੱਲ ਕਰ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਦੇ ਐਫਆਈਆਰ ਦਰਦ ਹੋਈ ਵੀ ਆ ਤੇ ਇਹਨਾਂ ਤੋਂ ਵੀ ਪੁੱਛਗਿਛ ਕਰਾਂਗੇ ਇਹਨਾਂ ਦਾ ਸਾਨੂੰ ਇੱਕ ਰਿਮਾਨਡ ਮਿਲਿਆ ਸੀ ਅਸੀਂ ਹੋਰ ਰਿਮਾਨਡ ਲੈ ਕੇ ਇਹਨਾਂ ਤੋਂ ਪਤਾ ਕਰਦੇ ਕਿ ਇਹਨਾਂ ਦੇ ਹੋਰ ਵੀ ਪਾਸੇ ਜਿਹੜੇ ਮੰਨ ਲਓ ਕਿਸੇ ਹੋਰ ਪਾਸੇ ਜਲੰਧਰ ਸਾਈਡ ਵੀ ਇਹਨਾਂ ਦੇ ਕੋਈ ਗੈਂਗ ਵਗੈਰਾ ਹੈ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਰ ਇਹਨੂੰ ਬ੍ਰੇਕ ਨੂੰ ਲਾਉਣੀ ਸੀ ਆਪਣਾ ਇਹ ਕਿਸ ਤਰੀਕੇ ਨਾਲ ਕਰਦੇ ਸੀ ਉਸ ਵਕਤ ਦੱਸੋਗੇ ਵੀ ਮਹਿਲਾਵਾਂ ਜਿਹੜੇ ਬਲੌਕ ਨੇ ਨਾ ਸੋਮੇ ਦੇ ਟਾਰਗੇਟ ਕਿ ਰੱਖੇ ਨੇ ਉਹਨਾਂ ਨੂੰ ਟਾਰਗੇਟ ਕਿਉਂ ਕਰਦੇ ਨੇ ਦੇਖੋ ਇਹ ਜਿਸ ਤਰ੍ਹਾਂ ਹੁਣ ਆਪਾਂ ਬਸ ਚੜਦੇ ਆ ਕਿਉਂਕਿ ਜਿਹੜੇ 40 ਇਅਰ ਦੇ ਉੱਪਰ ਹੁੰਦੇ ਆ ਜ਼ਿਆਦਾਤਰ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ ਕਿਉਂਕਿ ਜਿਹੜੇ ਯੰਗ ਜਿਸ ਤਰ੍ਹਾਂ ਕੋਈ 22 23 ਸਾਲ ਦੀ ਕੁੜੀ ਆ ਕੋਈ ਉਹ ਅਲਰਟ ਹੁੰਦੇ ਵੈਸੇ ਹੀ ਇਹੋ ਚੀਜ਼ ਦੇਖਦੇ ਆ ਜਿਹੜਾ ਥੋੜਾ ਅਲਰਟ ਨਹੀਂ ਹੈਗਾ 40 ਪਲੱਸ ਜਿਹਦੀ ਏਜ ਹੈਗੀ ਆ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ